ਮਨਮੁਖੀ ਦੁਹੇਲਾ। ਦੁਹੇਲਾ। ਮਨਮੁਖੀ ਦੁਹੇਲਾ। ਗੁਰ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਬਾਹਾ ਬਾਹਾ ਗੋਬਿੰਦ ਸਿੰਘ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬਹੁਤ ਸੋਹਣਾ ਨਜ਼ਾਰਾ ਵਾ। ਵੇਖੋ, ਅੱਜ ਪਹਿਲੇ ਦਿਨ ਘੋੜੇ ਆਏ ਆ ਔਰ ਬਹੁਤ ਖੁਸ਼ੀ ਮਨਾ ਰਹੇ ਆ ਲੋਕੀ। ਇਹ ਦੇਖੋ ਘੋੜੇ ਜਿਹੜੇ ਆ, ਤੁਹਾਨੂੰ ਘੋੜੇ ਦਿਖਾ ਰਹੇ ਕਿ ਸਾਰੇ ਹੇਮਕੁੰਟ ਸਾਹਿਬ ਦੇ ਉੱਪਰ ਘੋੜੇ ਆਏ ਹੋਏ ਆ। ਔਰ ਅੱਜ ਇੰਨੀ ਖੁਸ਼ੀ ਮਨਾ ਰਹੇ ਆ ਨਾ ਲੋਕੀ ਕਿ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਕਿ ਅੱਜ ਘੋੜਿਆਂ ਦੇ ਜਿਹੜੇ ਆ ਪਹਿਲੀ ਵਾਰੀ ਦਰਸ਼ਨ ਹੋ ਰਹੇ ਆ। ਇੱਥੇ ਉੱਪਰ ਘੋੜੇ ਆ ਰਹੇ ਆ। ਇਹ ਕਰਕੇ ਸੰਗਤ, ਘੋੜਿਆਂ ਵਾਲੇ, ਦੁਕਾਨਾਂ ਵਾਲੇ ਸਭ ਬਹੁਤ ਖੁਸ਼ ਹੋ ਰਹੇ ਆ ਕਿ ਅੱਜ ਘੋੜੇ ਜਿਹੜੇ ਆ ਉੱਪਰ ਆਏ ਹੋਏ ਆ। ਗਲੇਸ਼ੀਅਰ ਇਹਦਾ ਮਤਲਬ ਸਾਫ਼ ਹੋ ਚੁੱਕਾ ਵਾ, ਸਾਰਾ ਗਲੇਸ਼ੀਅਰ ਜਿਹੜਾ ਸਾਫ਼ ਹੋ ਗਿਆ ਹੋਇਆ ਹੈ। ਮਤਲਬ ਨਹੀਂ ਕਿ ਲੰਘਣ ਵਾਸਤੇ ਰਾਹ ਜਿਹੜਾ ਬਿਲਕੁਲ ਸੌਖਾ ਹੋ ਚੁੱਕਾ। ਔਰ ਇਹ ਦੇਖੋ, ਇਹ ਸੰਗਤ ਜਿਹੜੀ ਆ ਕੁਛ ਪੈਦਲ ਆ ਰਹੀ ਆ, ਕੁਛ ਘੋੜਿਆਂ 'ਤੇ ਆ ਰਹੀ ਆ। ਦੇਖਣ ਯੋਗ ਹੀ ਨਜ਼ਾਰਾ ਵਾ ਜੀ। ਆਹ ਵੇਖੋ, ਘੋੜਿਆਂ 'ਤੇ ਆ ਰਹੀ ਸੰਗਤ, ਉਹ ਪਿੱਛੇ ਵੀ ਘੋੜਿਆਂ 'ਤੇ ਆ ਰਹੀ ਆ। ਇਹ ਕਰਕੇ ਬਹੁਤ ਵਧੀਆ ਲੱਗ ਰਿਹਾ। ਇਹ ਸੰਗਤ ਜਿਹੜੀ ਜਾ ਵੀ ਰਹੀ ਆ, ਵੇਖੋ, ਇਹ ਵੀ ਸਾਰੀ ਘੋੜਿਆਂ 'ਤੇ ਜਾ ਰਹੀ ਆ ਜੀ, ਵੇਖੋ। ਔਰ ਸੰਗਤ ਨੂੰ ਬਹੁਤ ਖੁਸ਼ੀ ਹੋਈ ਆ, ਬਹੁਤ ਚੰਗਾ ਲੱਗ ਰਿਹਾ ਵਾ ਕਿ ਅੱਜ ਪਹਿਲੇ ਦਿਨ ਘੋੜੇ ਆਏ ਹੋਏ ਆ ਇੱਥੇ। ਪਹਿਲੇ ਦਿਨ ਦੀ ਖੁਸ਼ੀ ਜਿਹੜੀ ਆ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਕਾਫੀ ਟਾਈਮ ਤੋਂ ਆਪਾਂ ਵੇਟ ਕਰ ਰਹੇ ਸਾਂ ਕਿ ਗਲੇਸ਼ੀਅਰ ਸਾਫ਼ ਹੋਵੇ ਅਤੇ ਘੋੜੇ ਉੱਪਰ ਆਉਣ। ਹੁਣ ਇਹ ਆ ਕਿ ਗੋਬਿੰਦ ਧਾਮ ਤੋਂ ਜਿਹੜਾ ਸਿੱਧਾ ਹੀ ਅਸੀਂ ਘਾਟ ਤੋਂ ਵੀ ਆ ਸਕਦੇ ਹਾਂ, ਧਾਮ ਤੋਂ ਵੀ ਆ ਸਕਦੇ ਹਾਂ, ਸਿੱਧਾ ਹੀ ਹੇਮਕੁੰਟ ਸਾਹਿਬ ਆ ਸਕਦੇ ਹਾਂ ਔਰ ਉੱਪਰ ਆ ਕੇ ਆਪਾਂ ਦਰਸ਼ਨ ਕਰ ਸਕਦੇ ਹਾਂ। ਕੋਈ ਦਿੱਕਤ ਨਹੀਂ, ਕੋਈ ਵੀ ਦਿੱਕਤ ਨਹੀਂ ਹੈਗੀ। ਸਭ ਐਂ ਬਿਲਕੁਲ ਸਾਫ਼ ਸੁਥਰਾ ਅਤੇ ਬਿਲਕੁਲ ਸਹੀ ਸਲਾਮਤ ਆ ਜੀ।
ਬਹੁਤ ਸੋਹਣੀ ਯਾਤਰਾ ਚੱਲ ਰਹੀ ਆ, ਬਹੁਤ ਸੋਹਣੀ, ਬਹੁਤ ਸੋਹਣੀ ਸੰਗਤ ਆ ਰਹੀ ਆ। ਇਹ ਦੇਖੋ, ਸੰਗਤ ਜਾ ਵੀ ਰਹੀ ਆ, ਸੰਗਤ ਆ ਵੀ ਰਹੀ ਆ ਮੱਥਾ ਟੇਕਣ ਵਾਸਤੇ। ਪਰ ਸਭ ਤੋਂ ਵੱਡੀ ਖੁਸ਼ੀ ਇਹੀ ਆ ਕਿ ਅੱਜ ਪਹਿਲੇ ਦਿਨ ਘੋੜੇ ਜਿਹੜੇ ਆ ਉਹ ਆਏ ਆ ਔਰ ਪਹਿਲੇ ਦਿਨ ਹੀ ਤੁਹਾਨੂੰ ਵੀਡੀਓ ਬਣਾ ਕੇ ਜਿਹੜੀ ਆ ਪੇਸ਼ ਕਰ ਰਹੇ ਆ। ਇਹ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। Raj Noushra ਐਂਡ ਦੀਪਮਾਲਾ ਦੋਵਾਂ 'ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਵੱਧ ਤੋਂ ਵੱਧ ਹੇਮਕੁੰਟ ਸਾਹਿਬ, ਦਰਬਾਰ ਸਾਹਿਬ, ਸਾਰੇ ਜਿੱਥੋਂ ਜਿੱਥੇ ਵੀ ਅਸੀਂ ਜਾਂਦੇ ਹਾਂ, ਉੱਥੋਂ ਦੇ ਦਰਸ਼ਨ ਕਰਾਉਂਦੇ ਹਾਂ। ਇਹ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਔਰ ਸਾਨੂੰ ਸੋਹਣੇ ਸੋਹਣੇ ਸੁਝਾਅ ਦਿਓ ਕਿ ਅਸੀਂ ਕਿਸ ਤਰ੍ਹਾਂ ਵੀਡੀਓ ਬਣਾਈਏ, ਕਿਸ ਤਰ੍ਹਾਂ ਨਾ ਬਣਾਈਏ, ਕੀ ਦਿਖਾਈਏ, ਕੀ ਨਾ ਦਿਖਾਈਏ, ਕਿਉਂਕਿ ਸੰਗਤ ਜਿਹੜੀ ਆ ਉਹ ਬਖਸ਼ਣਹਾਰ ਹੁੰਦੀ ਆ। ਇਸ ਕਰਕੇ ਸੰਗਤ ਜਿਹੜੀ ਆ ਸਾਰਾ ਕੁਝ ਦੱਸ ਸਕਦੀ ਆ। ਔਰ ਵਾਹਿਗੁਰੂ ਜੀ, ਜ਼ਰੂਰ ਆਪਣੇ ਸੁਝਾਅ ਦਿਓ ਔਰ ਵੱਧ ਤੋਂ ਵੱਧ ਵੀਡੀਓ ਵੇਖੋ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ Raj Noushra ਐਂਡ ਦੀਪਮਾਲਾ ਦੋਵਾਂ ਚੈਨਲਾਂ 'ਤੇ ਜੀ। ਇਹ ਦੇਖੋ, ਫੇਰ ਸੰਗਤ ਜਿਹੜੀ ਜਾ ਰਹੀ ਦਿਖਾ ਰਹੇ ਆ ਤੁਹਾਨੂੰ। ਕੁਛ ਆ ਵੀ ਰਹੀ ਆ, ਕੁਛ ਜਾ ਵੀ ਰਹੀ ਆ, ਬਸ ਇਸ ਤਰ੍ਹਾਂ ਹੀ ਆ ਜੀ। ਉਹ ਹਿੰਦੀ ਵਾਲੇ ਭਰਾਵਾਂ ਨੂੰ ਮੈਂ ਦੱਸਦਾ जे श्री हेमकुंड साहब से हम लाइव कर रहे हैं। आज पहले दिन घोड़े आए हुए हैं और देखने जोग नज़ारा है, बहुत अच्छा लग रहा है। ये सब घोड़े जो हैं पहले दिन आए हुए हैं। ग्लेशियर साफ़ हो चुका है, बहुत सोहनी यात्रा चल रही है। आप ऐसा करें कि ज़्यादा से ज़्यादा यात्रा करें और ज़्यादा से ज़्यादा लोग आए, क्योंकि ग्लेशियर बिल्कुल साफ़ हो चुका है, इसीलिए घोड़े जो है घोड़े ऊपर आ रखे हैं और बहुत ही सुंदर नज़ारा लग रहा है कि घोड़े आज ऊपर आए हैं। आप डेली घोड़े ऊपर आया करेंगे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਨੀ ਤੇਰਾ ਅੰਤ ਨ ਪਾਇਆ, ਕਿਨੀ ਤੇਰਾ ਅੰਤ ਨ ਪਾਇਆ, ਕਿਨੀ ਤੇਰਾ ਅੰਤ ਨ ਪਾਇਆ। ਵੱਡੇ ਵੱਡੇ ਮੁਨ ਦੇਵਤੇ, ਵੱਡੇ ਵੱਡੇ ਮੁਨ ਦੇਵਤੇ।
ਵਾਹਿਗੁਰੂ ਜੀ, ਇਹ ਵੇਖੋ, ਅਸੀਂ ਤੁਹਾਨੂੰ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਕਿ ਹੇਮਕੁੰਟ ਸਾਹਿਬ ਬਿਲਕੁਲ ਸਾਫ ਸੁਥਰਾ ਮੌਸਮ ਆ, ਸੰਗਤ ਵੀ ਬਹੁਤ ਜ਼ਿਆਦਾ ਆਈ ਹੋਈ ਆ ਔਰ ਸੰਗਤ ਦਾ ਦੀਦਾਰ ਵੀ ਕਰੋ।
ਕੋਈ ਪ੍ਰੋਬਲਮ ਨਹੀਂ ਹੈਗੀ। ਘੋੜੇ ਵੀ ਆ ਗਏ ਆ, ਕਾਂਡੀ ਵੀ ਆ ਰਹੇ ਆ, ਸਾਰਾ ਕੁਛ ਆ ਰਿਹਾ ਵਾ। ਯਾਤਰਾ ਬਹੁਤ ਜ਼ਿਆਦਾ ਸੁਖਾਲੀ ਹੋ ਚੁੱਕੀ ਆ। ਇਸ ਕਰਕੇ ਵੱਧ ਤੋਂ ਵੱਧ ਯਾਤਰਾ ਤੇ ਆਓ ਔਰ ਵੱਧ ਤੋਂ ਵੱਧ ਜਿਹੜਾ ਸਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਔਰ ਦੱਸੋ ਕਿ ਅਸੀਂ ਕਿਹੋ ਜਿਹੀ ਵੀਡੀਓ ਬਣਾਈਏ, ਕਿਹੋ ਜਿਹੀ ਨਾ ਬਣਾਈਏ, ਸਾਨੂੰ ਜ਼ਰੂਰ ਦੱਸੋ, ਇਹਦੇ ਬਾਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਓ ਕਿ ਅਸੀਂ ਤੁਹਾਨੂੰ ਹੇਮਕੁੰਟ ਸਾਹਿਬ ਦੇ ਦਰਸ਼ਨ ਜਿਹੜੇ ਆ ਖੁੱਲ੍ਹੇ ਕਰਵਾ ਰਹੇ ਆ ਔਰ ਸੰਗਤ ਦੇ ਦਰਸ਼ਨ ਵੀ ਕਰਵਾ ਰਹੇ ਆ ਕਿ ਵੇਖੋ ਜੀ, ਸੰਗਤ ਬਹੁਤ ਮਾਤਰਾ ਚ ਆਈ ਹੋਈ ਆ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਇਸ ਕਰਕੇ ਤੁਸੀਂ ਵੀ ਵੱਧ ਤੋਂ ਵੱਧ ਆਓ ਔਰ ਵੱਧ ਤੋਂ ਵੱਧ ਆ ਕੇ ਯਾਤਰਾ ਕਰੋ, ਕਿਉਂਕਿ ਹੁਣ ਘੋੜੇ, ਕਾਂਡੀ ਸਾਰਾ ਕੁਝ ਉੱਪਰ ਆਉਣਾ ਸ਼ੁਰੂ ਹੋ ਗਿਆ ਵਾ। ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਪ੍ਰਿਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤ ਦਾ ਖੇਲ ਰਚਾਏ ਬਣਾਇਆ, ਜਿਨੀ ਤੇਰਾ।
ਵਾਹਿਗੁਰੂ ਜੀ, ਇਹ ਤੁਹਾਨੂੰ ਸੰਗਤ ਦਿਖਾ ਰਹੇ ਆ ਜਿਹੜੀ ਮੱਥਾ ਟੇਕ ਕੇ ਵਾਪਸ ਆ ਰਹੀ ਆ। ਇਹ ਵੇਖੋ, ਇਹ ਮੱਥਾ ਟੇਕ ਕੇ ਜਿਹੜੇ ਵਾਪਸ ਆ ਰਹੇ ਆ ਲੋਕੀ ਔਰ ਬਹੁਤ ਸੋਹਣਾ ਲੱਗ ਰਿਹਾ ਵਾ, ਬਹੁਤ ਵਧੀਆ ਲੱਗ ਰਿਹਾ ਵਾ, ਕਿਉਂਕਿ ਘੋੜਿਆਂ ਦੇ ਨਾਲ ਜਿਹੜੀ ਆ ਸੰਗਤ ਜ਼ਿਆਦਾ ਆਉਂਦੀ ਹੋਈ ਆ। ਕਾਂਡੀ ਵੀ ਜਿਹੜੇ ਉਹ ਵੀ ਆ ਚੁੱਕੇ ਆ। ਇਹ ਦੇਖੋ, ਦਰਬਾਰ ਸਾਹਿਬ ਤੋਂ ਜਿਹੜੇ ਮੱਥਾ ਟੇਕ ਕੇ ਆ ਰਹੇ ਆ, ਕੁਛ ਮੱਥਾ ਟੇਕਣ ਜਾ ਰਹੇ ਆ। ਤੁਹਾਨੂੰ ਉਹ ਵਿਊ ਦਿਖਾ ਰਹੇ ਆ ਅਸੀਂ। ਸਾਹਮਣੇ ਦਰਬਾਰ ਸਾਹਿਬ ਦਿਖਾ ਰਹੇ ਆ। ਇਹ ਸਾਹਮਣੇ ਦਰਬਾਰ ਸਾਹਿਬ ਸ੍ਰੀ ਹੇਮਕੁੰਟ ਸਾਹਿਬ। ਔਰ ਇਹ ਉਹ ਸੰਗਤ ਆ ਜਿਹੜੀ ਮੱਥਾ ਟੇਕ ਕੇ ਆ ਰਹੀ ਆ ਤੇ ਜਾ ਰਹੀ ਆ। ਇਹ ਸਾਹਮਣੇ ਲੰਗਰ ਹਾਲ ਆ। ਉਹ ਬਹੁਤ ਸੋਹਣਾ ਨਜ਼ਾਰਾ ਬਣਿਆ ਹੋਇਆ ਵਾ, ਬਹੁਤ ਹੀ ਵਧੀਆ ਜਿਹੜਾ ਵਾ ਇਸ ਟਾਈਮ ਨਜ਼ਾਰਾ ਬਣਿਆ ਹੋਇਆ ਕਿ ਸੰਗਤ ਬਹੁਤ ਮਾਤਰਾ 'ਚ ਆਈ ਹੋਈ ਆ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਇਹ ਕੁਝ ਘੋੜਿਆਂ 'ਤੇ ਆਈ ਹੋਈ ਆ, ਕੁਝ ਪੈਦਲ, ਕੋਈ ਕਾਂਡੀਆਂ 'ਤੇ, ਇਸ ਤਰ੍ਹਾਂ ਮਤਲਬ ਜਾਣੀ ਕਿ ਹਰ ਤਰ੍ਹਾਂ ਸੰਗਤ ਜਿਹੜੀ ਆ ਇੱਥੇ ਪਹੁੰਚਦੀ ਆ ਔਰ ਬਹੁਤ ਸੁੰਦਰ ਨਜ਼ਾਰਾ ਜਿਹੜਾ ਉਹ ਲੱਗਦਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਉਹ ਆ ਜਿਹੜੀ ਮੱਥਾ ਟੇਕ ਕੇ ਆ ਗਈ ਹੋਈ ਆ ਔਰ ਬਹੁਤ ਸੰਗਤ ਖੁਸ਼ੀ ਮਨਾ ਰਹੀ ਆ। ਮੌਸਮ ਵੀ ਸਾਫ਼ ਆ ਔਰ ਇਸ ਕਰਕੇ ਸੰਗਤ ਵੀ ਜਿਹੜੀ ਆ ਜ਼ਿਆਦਾ ਆਈ ਹੋਈ ਆ।
ਰਸ਼ ਦੇਖੀ।
ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ, ਸਾਰੀ ਦੁਨੀਆ ਨੂੰ ਬਹੁਤ ਵਧੀਆ ਲੱਗ ਰਿਹਾ।
ਸਿੱਧੀ ਬਾਤ ਰਿਕਾਰਡ ਕਰ ਥੋੜਾ ਥੋੜਾ। भाई हाँ, घोड़े घोड़े की आवाज दो।
आओ जी, घोड़े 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 घोड़े।
कैसा लग रहा है आज घोड़े शुरू हुए आपको?
बहुत बढ़िया लग रहा है।
पहले कहाँ तक आते थे घोड़े?
पहले ग्लेशियर तक आते।
ग्लेशियर बिल्कुल साफ हो गया है।
आज से चालू हुआ, खुशी हुई पूरी आपको?
हाँ जी।
संगत भी ज्यादा आई ना, पूरी खुल के संगत आई है।
नॉर्मल है।
नहीं यार, काफी संगत है आज तो, बहुत ज्यादा है। घोड़े आने की वजह से इतनी संगत आ रही है। वो आगे आगे घोड़े जब भी आएंगे संगत बढ़ती जाएगी। खुशी हो रही है ना?
खुशी हो रही है।
पूरी खुशी हो रही है। ਦੇਖੋ ਜੀ, ਇਹ ਘੋੜੇ ਵਾਲਿਆਂ ਨੂੰ ਵੀ ਪੂਰੀ ਖੁਸ਼ੀ ਹੋ ਰਹੀ ਆ ਔਰ ਪੂਰੀ ਖੁਸ਼ੀ ਮਨਾ ਰਹੇ ਆ, ਕਿਉਂਕਿ ਇਹਨਾਂ ਦੇ ਘੋੜੇ ਵੀ ਉੱਪਰ ਆਉਣੇ ਸ਼ੁਰੂ ਹੋ ਗਏ। ਪਹਿਲਾਂ ਗਲੇਸ਼ੀਅਰ ਤੱਕ ਰਹਿੰਦੇ ਸੀ, ਗਲੇਸ਼ੀਅਰ ਪੂਰਾ ਸਾਫ਼ ਹੋ ਚੁੱਕਾ। ਇਸ ਕਰਕੇ ਹੁਣ ਘੋੜੇ ਜਿਹੜੇ ਉੱਪਰ ਆ ਗਏ ਆ। ਉਹ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਸੀਂ ਇੰਨੀ ਮੁਸ਼ਕਲ ਨਾਲ ਵੀਡੀਓ ਬਣਾ ਕੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਬਾਬਾ ਜੀ ਨੇ ਬੁਲਾਇਆ ਤੇ ਅਸੀਂ ਬੜੇ ਵਧੀਆ ਢੰਗ ਨਾਲ ਪਹੁੰਚ ਗਏ ਹਾਂ। ਘੋੜੇ ਵੀ ਉੱਤੇ ਪੂਰੇ ਪਹੁੰਚ ਗਏ ਹੈ, ਗਲੇਸ਼ੀਅਰ ਵੀ ਹੈ ਨਹੀਂ ਔਰ ਸੰਗਤ ਵੀ ਬਹੁਤ ਹੈ, ਹੁੰਮ ਹੁਮਾ ਕੇ ਬਹੁਤ ਆਈ ਹੈ ਜੀ। ਔਰ ਸ਼ੁਕਰਾਨਾ ਪ੍ਰਮਾਤਮਾ ਦਾ ਸੌ ਸੌ ਵਾਰ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਲੁਧਿਆਣੇ ਤੋਂ ਆਏ ਹੋ?
ਹਾਂਜੀ, ਇਹ ਬੇਟੀ ਮੇਰੀ ਆਈ ਹੈ ਪਹਿਲੀ ਵਾਰੀ ਤੇ ਬੇਟਾ ਹੁਣੇ ਨਿਕਲਿਆ।
ਕਿਆ ਬਾਤ ਹੈ। ਹਾਂਜੀ, ਘੋੜੇ
ਤੇ ਸ਼ੁਕਰਾਨਾ ਬਹੁਤ ਬਹੁਤ, ਕੋਈ ਦਿੱਕਤ ਨਹੀਂ ਆਈ, ਕੋਈ ਤਕਲੀਫ ਨਹੀਂ।
ਅੱਜ ਪਹਿਲੇ ਦਿਨ ਘੋੜੇ ਆਏ ਤੇ ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ?
ਘੋੜਿਆਂ ਨਾਲ ਬਹੁਤ ਵਧੀਆ ਹੋਇਆ ਜੀ। ਇੱਕ ਤਾਂ ਸਹੂਲੀਅਤ ਮਿਲੀ ਗਈ ਆਉਣ ਦੀ, ਜਿਹੜੇ ਬਜ਼ੁਰਗ ਜਾਂ ਬੱਚੇ ਨਹੀਂ ਆ ਸਕਦੇ ਉਹ ਈਜ਼ੀਲੀ ਆ ਸਕਦੇ ਆ। ਸਭ ਤੋਂ ਮੇਨ ਗੱਲ ਤੇ ਇਹ ਹੈ, ਕਈਆਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਜਾਣਾ ਹੈ, ਪਰ ਉਹ ਉਚਾਈ ਕਰਕੇ ਰਹਿ ਜਾਂਦੇ ਨੇ, ਪਰ ਘੋੜਿਆਂ ਦੇ ਸਾਧਨ ਨਾਲ ਆਰਾਮ ਨਾਲ ਪਹੁੰਚ ਜਾਂਦੇ।
हाँ जी, ਘੋੜੇ ਤੇ ਬੈਠੋਗੇ? ਘੋੜੇ ਤੇ ਬੈਠੋਗੇ ਪੈਦਲ ਹੀ?
ਕਿਹੜੇ ਚੈਨਲ ਤੇ ਆਉਂਦੀ ਬਾਬਾ ਜੀ ਇਹ?
YouTube ਤੇ ਆਏਗੀ।
ਕਿਹੜੇ ਚੈਨਲ ਤੇ?
ਉਹ ਚੈਨਲ ਦੱਸ ਦਿੰਦੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ੍ਰੀ ਹੇਮਕੁੰਟ ਸਾਹਿਬ ਤੋਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਅੱਜ ਪਹਿਲੇ ਦਿਨ ਘੋੜੇ ਜਿਹੜੇ ਆ ਇਹ ਆਏ ਹੋਏ ਆ ਔਰ ਬਹੁਤ ਖੁਸ਼ੀ ਵਾਲੀ ਗੱਲ ਆ। ਸੰਗਤ ਵੀ ਬਹੁਤ ਖੁਸ਼ੀ ਮਨਾ ਰਹੀ ਆ, ਸਾਰੇ ਬਹੁਤ ਖੁਸ਼ੀ ਮਨਾ ਰਹੇ ਆ ਕਿ ਗਲੇਸ਼ੀਅਰ ਜਿਹੜਾ ਉਹ ਸਾਫ਼ ਹੋ ਚੁੱਕਾ ਵਾ ਔਰ ਘੋੜੇ ਜਿਹੜੇ ਆ ਇਹ ਉੱਪਰ ਆਉਣੇ ਸ਼ੁਰੂ ਹੋ ਗਏ ਆ। ਹੁਣ ਇਹ ਆ ਕਿ ਯਾਤਰਾ ਜਿਹੜੀ ਆ ਬਹੁਤ ਸੌਖੀ ਹੋ ਜਾਏਗੀ, ਕੋਈ ਬਰਫ਼ ਨਹੀਂ ਹੈਗੀ, ਕੋਈ ਕੁਛ ਨਹੀਂ ਹੋਣਾ ਹੈਗਾ। ਯਾਤਰਾ ਜਿਹੜੀ ਬਹੁਤ ਨਾਰਮਲ ਚੱਲ ਰਹੀ ਆ ਔਰ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਅੱਗੇ ਵੀ ਅਸੀਂ ਵੀਡੀਓ ਬਣਾ ਕੇ ਪਾਈ ਆ ਔਰ ਇਹ ਨਵਾਂ ਸ਼ੈੱਡ ਜਿਹੜਾ ਬਣਾਇਆ ਅਸੀਂ, ਨਵੇਂ ਸ਼ੈੱਡ ਤੇ ਵੇਖੋ ਵੀ ਘੋੜੇ ਜਿਹੜੇ ਆ ਉੱਥੇ ਵੀ ਖਲੋਤੇ ਹੋਏ ਆ। ਇਹ ਘੋੜਿਆਂ ਵਾਸਤੇ ਸ਼ੈੱਡ ਬਣਾਇਆ ਗਿਆ ਸੀ ਉਸ ਟਾਈਮ, ਇਹਦੀ ਵੀਡੀਓ ਅਸੀਂ ਵੱਖਰੀ ਬਣਾ ਕੇ ਪਾਈ ਹੋਈ ਆ। ਔਰ ਸੰਗਤ ਬਹੁਤ ਖੁਸ਼ੀ ਮਨਾ ਰਹੀ ਆ, ਘੋੜਿਆਂ ਵਾਲੇ ਵੀ ਬਹੁਤ ਖੁਸ਼ੀ ਮਨਾ ਰਹੇ ਆ ਕਿ ਅੱਜ ਪਹਿਲੇ ਦਿਨ ਘੋੜੇ ਜਿਹੜੇ ਆ ਇਹ ਉੱਪਰ ਆਏ ਹੋਏ ਆ। ਔਰ ਵੱਧ ਤੋਂ ਵੱਧ ਯਾਤਰਾ ਕਰੋ, ਵੱਧ ਤੋਂ ਵੱਧ ਲੋਕ ਆਓ ਤਾਂ ਜੋ। ਚਲੋ
से भी तुझे याद
ਠੀਕ ਹੈ ਸਰ। ਆ
Thank you ਵੀਰ ਜੀ।
ਬੋਲੋ ਭਾਈ।
ਲੱਗ ਰਿਹਾ ਮੈਨੂੰ ਕਿ ਜਾਣ ਲਈ ਸਾਧਨ ਹੋ ਗਿਆ ਸੀ, ਨਹੀਂ ਤੁਰ ਕੇ ਜਾਣਾ ਪਊਗਾ। बहुत बहुत अच्छा लग रहा है।
कहाँ से आए हैं आप?
हजूर साहब नांदेड़ से आए, नांदेड़ से आए।
नांदेड़ से। क्या बात है।
नीचे ग्लेशियर बिल्कुल साफ है।
ग्लेशियर
हाँ जी जी ग्लेशियर साफ है, ऊपर भी मौसम पूरा साफ था, अभी हल्का हल्का मौसम खराब हुआ है तो
बिल्कुल लाइक है सर। चलिए चलो सर, चलो चलो बैठो।
चलो चलो।
Like and subscribe, like and subscribe.
चलो Like and subscribe करो।
Like and subscribe मेरे वीरेनु।
एक बार रुक जा, रुक जा, तेरी बार भी आना।
हाँ,
Hello guys, बोल सकते हैं हम हेमकुंड है ये गाइस, बोल सकते हैं हम आज यात्रा में आए रहे हैं तो आपका यहाँ का नज़ारा देख सकते हैं, बहुत ही खूबसूरत है।
इसका मेरे हाथ में कुछ है
अगली बार आप आओगे तो अच्छा अच्छा दिखाएंगे आपको सब कुछ।
आज पहले दिन घोड़े आए हैं, कितनी खुशी हुई है?
हाँ, बहुत खुशी हो रही है, बहुत खुशी हो रही है। आप देख सकते हैं यहाँ का नज़ारा काफी खूबसूरत है।
ਚੱਲ ਭਾਈ, ਚੱਲ ਤੂੰ ਚੱਲ।
आज के लिए इतना कहता हूँ, बाय।
भाई, मेरे सामने निकालना नहीं इसको।
Thank you. ਚੱਲ।
चलो आगे से चलो।